ਅੱਜ ਆਪਾਂ ਇਕੱਠੇ ਹੋਏ ਹਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਮੁਤੱਲਕ। ਸਾਹਿਬ ਦੀ ਇਹ ਪਵਿੱਤਰ ਧਰਤੀ ਅੱਜ ਵੀ ਬੁਨਿਆਦੀ ਮੁੱਢਲੀਆਂ ਸਹੂਲਤਾਂ ਤੋਂ ਸੱਖਣੀ ਹੈ। ਜੋ 70 ਸਾਲਾਂ ਦੇ ਵਿੱਚ ਨਹੀਂ ਹੋਏ, ਬਹੁਤ ਸਾਰੇ ਕੰਮ ਨੇ ਜਿਹੜੇ ਉਹ ਹੋ ਚੁੱਕੇ ਨੇ, ਕਈਆਂ ਦੇ ਉੱਪਰ ਕੰਮ ਚੱਲ ਰਿਹਾ, ਆਉਣ ਵਾਲੇ ਸਾਲ ਦੇ ਵਿੱਚ ਉਹ ਵੀ ਪੂਰੇ ਨੇ ਜਿਹੜੇ ਹੋ ਜਾਣੇ ਨੇ। ਔਰ ਨੀਤੀ ਦੇ ਨਾਲ ਕੰਮ ਕਰੋ ਤੇ ਬਾਬਾ ਨਾਨਕ ਵੀ ਉਸ ਕੰਮ ਨੂੰ ਭਾਗ ਲਾ ਦਿੰਦਾ ਹੈ। ਸਭ ਤੋਂ ਪਹਿਲਾਂ ਤਾਂ ਤਲਬੀਰ ਜੀ, ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਿ ਤੁਸੀਂ ਅੱਜ ਐਡੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇ ਰੂਬਰੂ ਕਰਾਉਣ ਦਾ ਮੌਕਾ ਬਖਸ਼ਿਆ। ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਔਰ ਸਹੀ ਮੰਨਿਓ, ਜਦੋਂ ਵੀ ਮਜੀਠੇ ਆਈਦਾ, ਦਿਲ ਬਾਗੋ ਬਾਗ ਹੋ ਕੇ ਜਾਂਦਾ, ਕਿਉਂਕਿ ਜਿਹੋ ਜਿਹਾ ਪਿਆਰ ਸਤਿਕਾਰ, ਜਿਹੋ ਜਿਹਾ ਜੋਸ਼ ਮਾਝੇ ਦੀ ਇਸ ਪਵਿੱਤਰ ਧਰਤੀ ਤੋਂ ਮਿਲਦਾ, ਉਹ ਆਪਣੇ ਆਪ ਦੇ ਵਿੱਚ ਹੀ ਨਿਵੇਕਲਾ। ਇਹੋ ਜਿਹਾ ਪੂਰੇ ਪੰਜਾਬ ਦੇ ਵਿੱਚ ਕਿਤੋਂ ਦੇਖਣ ਨੂੰ ਨਹੀਂ ਮਿਲਦਾ, ਜਿਹੋ ਜਿਹਾ ਮਜੀਠੇ ਦੇ ਵਿੱਚੋਂ ਪਿਆਰ ਔਰ ਜੋਸ਼ ਦੇਖਣ ਨੂੰ ਮਿਲਦਾ ਹੈ। ਮੇਰੇ ਸਾਥੀਓ, ਵੀਰੋ, ਮੇਰੀਓ ਭੈਣੋ, ਅੱਜ ਆਪਾਂ ਇਕੱਠੇ ਹੋਏ ਹਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਮੁਤੱਲਕ। ਮੇਰੇ ਤੋਂ ਪਹਿਲਾਂ ਮੇਰੇ ਸਾਰੇ ਹੀ ਸਤਿਕਾਰਯੋਗ ਬੁਲਾਰਿਆਂ ਨੇ ਇਹਨਾਂ ਚੋਣਾਂ ਦੇ ਲਈ ਚੋਣਾਂ ਔਰ ਕੰਮਾਂ ਦੀ ਗੱਲ ਕੀਤੀ ਹੈ। ਮੈਂ ਇਹ ਮੰਨ ਕੇ ਚੱਲਦਾ ਕਿ ਰਾਜਨੀਤੀ ਦੇ ਵਿੱਚ ਇਹ ਦੋਏ ਕੰਮ ਇੱਕੋ ਸਿੱਕੇ ਦੇ ਪਹਿਲੂ ਨੇ। ਲੋਕ ਆਪਦਾ ਨੁਮਾਇੰਦਾ ਚੁਣਦੇ ਨੇ ਤਾਂ ਕਿ ਉਹ ਲੋਕਾਂ ਦੇ ਕੰਮ ਕਰਾ ਸਕੇ ਸਰਕਾਰੇ ਦਰਬਾਰੇ। ਅੱਜ ਜਿਹੋ ਜਿਹੇ ਹਾਲਾਤ ਪਿਛਲੀਆਂ ਸਰਕਾਰਾਂ ਦੇ ਸਮੇਂ ਇਹਨਾਂ ਲੋਕਾਂ ਨੇ ਬਣਾਏ, ਔਰ ਖਾਸ ਤੌਰ ਤੇ ਇਸ ਧਰਤੀ ਜਿਹਨੇ ਕਿ ਬਹੁਤ ਵੱਡੇ ਵੱਡੇ ਘਰਾਣਿਆਂ ਨੂੰ ਨੁਮਾਇੰਦਗੀਆਂ ਦਿੱਤੀਆਂ, ਪਰ ਗੁਰੂ ਸਾਹਿਬ ਦੀ ਇਹ ਪਵਿੱਤਰ ਧਰਤੀ ਅੱਜ ਵੀ ਬੁਨਿਆਦੀ ਮੁੱਢਲੀਆਂ ਸਹੂਲਤਾਂ ਤੋਂ ਸੱਖਣੀ ਹੈ। ਸਾਥੀਓ, ਮੇਰੇ ਵੀਰੋ, ਅੱਜ ਤਕਰੀਬਨ 3.75 ਸਾਲ ਹੋਏ ਨੇ ਪੰਜਾਬ ਦੇ ਵਿੱਚ ਜਦੋਂ ਦੀ ਤੁਸੀਂ ਸਾਨੂੰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸੇਵਾ ਸੌਂਪੀ ਹੈ। ਅੱਜ ਜੋ 70 ਸਾਲਾਂ ਦੇ ਵਿੱਚ ਨਹੀਂ ਹੋਏ, ਬਹੁਤ ਸਾਰੇ ਕੰਮ ਨੇ ਜਿਹੜੇ ਉਹ ਹੋ ਚੁੱਕੇ ਨੇ, ਕਈਆਂ ਦੇ ਉੱਪਰ ਕੰਮ ਚੱਲ ਰਿਹਾ, ਆਉਣ ਵਾਲੇ ਸਾਲ ਦੇ ਵਿੱਚ ਉਹ ਵੀ ਪੂਰੇ ਨੇ ਜਿਹੜੇ ਹੋ ਜਾਣੇ ਨੇ। ਮਸਲਨ ਸਿਹਤ ਔਰ ਸਿੱਖਿਆ ਦੀ ਜਦੋਂ ਗੱਲ ਕਰਦੇ ਹਾਂ, ਵੱਡੇ ਪੱਧਰ ਦੇ ਉੱਪਰ ਕੰਮ ਹੋ ਚੁੱਕਿਆ ਤੇ ਅੱਗੇ ਚੱਲ ਰਿਹਾ ਹੈ। ਇਸੇ ਤਰੀਕੇ ਇਹ ਪਹਿਲੀ ਵਾਰੀ ਹੋਇਆ ਕਿ ਮਹਿਜ਼ 3.5, 3.75 ਸਾਲਾਂ ਦੇ ਵਿੱਚ ਤਕਰੀਬਨ 60,000 ਸਰਕਾਰੀ ਨੌਕਰੀਆਂ, ਪੱਕੀਆਂ ਨੌਕਰੀਆਂ ਪੰਜਾਬ ਦੇ ਨੌਜਵਾਨ ਬੱਚਿਆਂ ਨੂੰ, ਮੁੰਡੇ ਕੁੜੀਆਂ ਨੂੰ ਉਹਨਾਂ ਦੀ ਕਾਬਲੀਅਤ ਦੇ ਆਧਾਰ ਤੇ ਮਿਲਦੀਆਂ ਹੋਣ। ਨਹੀਂ, ਪਹਿਲਾਂ ਉਹਨਾਂ ਨੂੰ ਮਿਲਦੀਆਂ ਸੀਗੀਆਂ ਜਿਨ੍ਹਾਂ ਕੋਲ ਨੋਟਾਂ ਦੇ ਭਰੇ ਹੋਏ ਬੈਗ ਹੁੰਦੇ ਸੀਗੇ। ਕੱਲੀਆਂ ਨੌਕਰੀਆਂ ਉਹਨਾਂ ਨੂੰ ਮਿਲਦੀਆਂ ਹੁੰਦੀਆਂ ਸੀਗੀਆਂ ਤੇ ਕਾਬਲੀਅਤ ਦੇ ਆਧਾਰ ਤੇ 60,000 ਨੌਕਰੀਆਂ ਨੇ ਜਿਹੜੀਆਂ ਉਹ ਤੁਹਾਡੀ ਸਰਕਾਰ ਪੰਜਾਬ ਦੇ ਬੱਚਿਆਂ ਨੂੰ ਦੇ ਚੁੱਕੀ ਹੈ। ਇਸੇ ਤਰੀਕੇ ਹਰ ਘਰ ਨੂੰ 600 ਯੂਨਿਟ ਬਿਜਲੀ ਦੀ ਮਾਫੀ। ਤਕਰੀਬਨ ਜੇ ਇੱਕ ਬਿੱਲ ਵੀ 4-5 ਹਜ਼ਾਰ ਰੁਪਏ ਦਾ ਆਉਂਦਾ ਤਾਂ ਇਹ ਮੰਨ ਕੇ ਚੱਲੋ ਕਿ 50-60 ਹਜ਼ਾਰ ਰੁਪਏ ਹਰ ਘਰ ਦੀ ਬਚਤ ਹੈ ਜਿਹੜੀ ਉਹ ਬਿਜਲੀ ਦਾ ਬਿੱਲ ਜ਼ੀਰੋ ਕਰਨ ਦੇ ਨਾਲ ਸ਼ੁਰੂ ਹੋ ਗਈ। ਤੇ ਜਦੋਂ ਸਰਕਾਰ ਬਣਨੀ ਸੀ, ਇਹ ਕਹਿੰਦੇ ਸੀ ਵਿਰੋਧੀ ਕਿ ਕਿੱਥੋਂ ਦੇਣਗੇ, ਕਿੱਥੋਂ ਆਊ ਬਿਜਲੀ, ਕਿੱਥੋਂ ਆਊ ਪੈਸਾ? ਅੱਜ 3.75 ਸਾਲ ਹੋ ਗਏ, ਹਰ ਘਰ ਨੂੰ ਮੁਫਤ ਬਿਜਲੀ ਜਿਹੜੀ ਦਿੱਤੀ ਜਾ ਰਹੀ ਹੈ। ਜੇ ਹੁਣ ਹੋ ਸਕਦਾ, ਪਹਿਲਾਂ ਕਿਉਂ ਨਾ ਹੋਇਆ? ਮੀਰੋ ਵੀਰੋ, ਅੱਜ ਇਹਨਾਂ ਨੂੰ ਪੁੱਛਣ ਦੀ ਲੋੜ ਹੈ। ਇਸੇ ਤਰੀਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਤੁਸੀਂ ਸਾਰੇ ਮੇਰੇ ਕਿਸਾਨ ਵੀਰ ਬੈਠੇ ਨੇ, ਮੇਰੇ ਕਿਰਤੀ ਕਾਮੇ ਬੈਠੇ ਨੇ। ਮੇਰੇ ਵੀਰੋ, ਆ 3.75 ਸਾਲ ਤੋਂ ਪਹਿਲਾਂ ਜਦੋਂ ਝੋਨੇ ਦੀ ਲਵਾਈ ਦਾ ਟਾਈਮ ਆ ਜਾਂਦਾ ਸੀਗਾ, ਸਾਰੀ ਸਾਰੀ ਰਾਤ, ਚਾਹੇ ਕਣਕ ਦਾ ਹੋਵੇ ਚਾਹੇ ਝੋਨੇ ਦਾ ਹੋਵੇ, ਸਾਰੀ ਸਾਰੀਆਂ ਰਾਤਾਂ ਕਾਲੀਆਂ ਕਰ ਦਿੰਦੇ ਸੀਗੇ। ਖੇਤਾਂ ਦੀਆਂ ਵੱਟਾਂ ਤੇ ਫਿਰਦੇ, ਸਾਰਾ ਦਿਨ ਲਾਟੂ ਕੰਨੀ, ਬਲਬ ਕੰਨੀ ਝਾਕੀ ਜਾਂਦੇ ਸੀ, ਕਦੋਂ ਆਊ, ਕਦੇ ਆ ਗਈ, ਕਦੇ ਚੱਲ ਗਈ, ਕਦੇ ਆ ਗਈ, ਕਦੇ ਚੱਲ ਗਈ। ਤੇ ਨਾ ਘਰ ਦਾ ਜੀ ਖੇਤ ਸੌਣ ਜੋਗਾ, ਮੋਟਰ ਤੇ ਸੌਣ ਜੋਗਾ, ਨਾ ਘਰੇ ਸੌਣ ਜੋਗਾ। ਖੇਤ ਵਗ ਜਾਂਦਾ ਤਾਂ ਘਰਦਿਆਂ ਨੂੰ ਮਗਰ ਚਿੰਤਾ ਰਹਿੰਦੀ ਤੇ ਗਾਂਹ ਬੰਦੇ ਨੂੰ ਘਰਦਿਆਂ ਦੀ ਚਿੰਤਾ ਰਹਿੰਦੀ। ਇਹ ਹਾਲਾਤ, ਦੁਨੀਆ ਦਾ ਇਹੋ ਜਿਹਾ ਕਿਹੜਾ ਕੰਮ ਜਿਹੜਾ ਕਿ ਸਿਰਫ ਔਰ ਸਿਰਫ ਰਾਤ ਨੂੰ, ਪਰ ਇਹਨਾਂ ਲੋਕਾਂ ਨੇ ਜਿਹੜਾ ਕੰਮ ਬੜਾ ਸੁਖਾਲਾ ਹੋ ਸਕਦਾ ਸੀਗਾ, ਅੱਜ 3.75 ਸਾਲ ਹੋ ਗਏ, ਤੁਸੀਂ ਮੈਨੂੰ ਬਾਹਾਂ ਖੜੀਆਂ ਕਰਕੇ ਦੱਸਿਓ ਕਿ ਦਿਨੇ ਖੇਤਾਂ ਵਾਲੀ ਲਾਈਟ ਆਉਂਦੀ ਹੈ ਕਿ ਨਹੀਂ ਆਉਂਦੀ? ਤੇ ਜੇ ਹੁਣ ਆ ਸਕਦੀ ਹੈ ਮੇਰੇ ਵੀਰੋ, ਇਹ ਪਹਿਲਾਂ ਕਿਉਂ ਨਾ ਆਈ? ਕਿਉਂ ਲੋਕਾਂ ਨੂੰ ਖੱਜਲ ਕਰੀ ਗਏ? ਇਸੇ ਤਰੀਕੇ ਆਪਾਂ ਗੱਲ ਕਰ ਲਓ ਨਹਿਰੀ ਪਾਣੀ ਦੀ। ਬੜਾ ਲੰਬਾ ਸਮਾਂ ਮੇਰੇ ਸਾਥੀਓ, ਮੇਰੇ ਵੀਰੋ, ਚਾਹੇ ਕਾਂਗਰਸ ਰਹੀ ਚਾਹੇ ਅਕਾਲੀ ਦਲ ਰਿਹਾ, ਬੜਾ ਲੰਬਾ ਸਮਾਂ ਮੋਰਚੇ ਲਵਾਉਂਦੇ ਰਹੇ, ਪੰਜਾਬ ਦੇ ਪਾਣੀ ਨਹੀਂ ਜਾਣ ਦੇਣੇ, SYL ਦੇ ਨਾਂ ਤੇ ਲਾ ਲਓ ਮੋਰਚਾ, ਲੜਾ ਦਿਓ ਲੋਕਾਂ ਨੂੰ, ਮਰਵਾ ਦਿਓ ਲੋਕਾਂ ਦੇ ਮੁੰਡਿਆਂ ਨੂੰ। ਪਰ ਪਾਣੀ ਤਾਂ ਮੇਰੇ ਵੀਰੋ ਸਹੀ ਮਾਇਨੇ ਦੇ ਵਿੱਚ ਬੜਾ ਲੰਬਾ ਸਮਾਂ ਪਾਣੀ ਤਾਂ ਗੁਆਂਢੀ ਰਾਜਾਂ ਨੂੰ ਇਹ ਚੁੱਪ ਚਪੀਤੇ ਐਂ ਦਈ ਗਏ। ਮੈਂ ਤੁਹਾਨੂੰ ਪੁੱਛਦਾ ਕਿ ਪਿਛਲੇ 3.5, 3.75 ਸਾਲਾਂ ਦੇ ਵਿੱਚ ਅੰਡਰਗਰਾਉਂਡ ਪਾਈਪਲਾਈਨਾਂ ਦੇ ਜ਼ਰੀਏ ਪੂਰੇ ਪੰਜਾਬ ਦੇ ਖੇਤਾਂ ਨੂੰ ਪਾਣੀ ਪਹੁੰਚਿਆ ਕਿ ਨਹੀਂ ਪਹੁੰਚਿਆ? ਹਜ਼ਾਰਾਂ ਕਿਲੋਮੀਟਰ, ਹਜ਼ਾਰਾਂ ਕਿਲੋਮੀਟਰ ਅੰਡਰਗਰਾਉਂਡ ਪਾਈਪਲਾਈਨਾਂ ਦੇ ਜ਼ਰੀਏ ਪਾਣੀ ਖੇਤਾਂ ਨੂੰ ਪਹੁੰਚ ਗਿਆ। ਤੇ ਜੇ ਇਹ ਪਾਣੀ ਮੇਰੇ ਵੀਰੋ, ਇਹ ਪਾਣੀ ਜੇ ਹੁਣ ਪਹੁੰਚ ਸਕਦਾ ਹੈ, ਤੇ ਪਹਿਲਾਂ ਇਹਨਾਂ ਕਾਂਗਰਸੀ ਅਕਾਲੀਆਂ ਦੇ ਵੇਲੇ ਉਦੋਂ ਕਿਉਂ ਨਾ ਪਹੁੰਚਿਆ ਜੀ? ਉਦੋਂ ਪਾਣੀ ਕਿੱਥੇ ਜਾਂਦਾ ਸੀ? ਇਹ ਤਾਂ ਨਹੀਂ ਹੈ ਕਿ ਇਹ ਸਰਕਾਰ ਨੇ ਪਾਣੀ ਪੈਦਾ ਕਰਤਾ। ਪਾਣੀ ਤਾਂ ਕੁਦਰਤ ਦੀ ਦੇਣ ਹੈ, ਜੇ ਪਹਿਲਾਂ ਸੀ ਤਾਂ ਅੱਜ ਵੀ ਹੈ, ਬਲਕਿ ਪਾਣੀ ਤਾਂ ਹੌਲੀ ਹੌਲੀ ਕਰਕੇ ਘਟਿਆ ਹੈ। ਜਿਵੇਂ ਜਿਵੇਂ ਗਰਮੀ ਵੱਧ ਰਹੀ ਹੈ ਧਰਤੀ ਤੇ, ਪਾਣੀ ਤਾਂ ਘਟ ਰਿਹਾ ਹੈ। ਪਾਣੀ ਘਟਣ ਦੇ ਬਾਵਜੂਦ ਵੀ ਕਿਸਾਨਾਂ ਤੱਕ, ਖੇਤਾਂ ਤੱਕ ਪਾਣੀ ਪਹੁੰਚ ਰਿਹਾ ਹੈ। ਤੇ ਇਹਨਾਂ ਵੇਲੇ ਪਾਣੀ ਚੁੱਪ ਚਪੀਤੇ ਦੂਏ ਰਾਜਾਂ ਨੂੰ ਦੇਈ ਗਏ ਤੇ ਉਹਨਾਂ ਨਾਲ ਅੱਟੀਆਂ ਸੱਟੀਆਂ ਲਾ ਕੇ ਪਤਾ ਨਹੀਂ ਆਪਦੇ ਨਿੱਜੀ ਲਾਹੇ ਕੀ ਲਏ ਗਏ। ਸੋ ਮੇਰੇ ਵੀਰੋ, ਬਹੁਤ ਸਾਰੇ ਕੰਮ ਨੇ ਜਿਹੜੇ ਉਹ ਹੋਏ ਨੇ। ਸੜਕ ਸੁਰੱਖਿਆ ਫੋਰਸ ਦੀ ਗੱਲ ਕਰ ਲਓ ਤਾਂ 4-5 ਮਿੰਟਾਂ ਦੇ ਵਿੱਚ ਇੱਕ ਗੱਡੀ ਕਿਤੇ ਐਕਸੀਡੈਂਟ ਹੋ ਜੇ ਤਾਂ ਸੜਕ ਸੁਰੱਖਿਆ ਫੋਰਸ ਨੇ ਪਹੁੰਚਣਾ ਹੈ। ਪੰਜਾਬ ਦੇ 18-20 ਟੋਲ ਪਲਾਜ਼ੇ ਨੇ ਜਿਹੜੇ ਉਹ ਚੱਕ ਦਿੱਤੇ। ਪਹਿਲਾਂ ਇਹ ਮਿਆਦਾਂ ਮੁੱਕਣ ਤੋਂ ਮਗਰੋਂ ਵੀ ਉਹਨਾਂ ਤੋਂ ਪੈਸੇ, ਉਹਨਾਂ ਤੋਂ ਕਮਿਸ਼ਨ ਲਈ ਜਾਂਦੇ ਸੀਗੇ। 3100 ਪਿੰਡਾਂ ਦੇ ਵਿੱਚ 1100 ਕਰੋੜ ਰੁਪਏ ਦੀ ਲਾਗਤ ਨਾਲ ਖੇਡ ਸਟੇਡੀਅਮ ਬਣ ਰਹੇ ਨੇ, ਜਿਹੜੇ ਰਹਿ ਗਏ ਉਹ ਇਸ ਸਾਲ ਦੇ ਵਿੱਚ ਸ਼ੁਰੂ ਹੋ ਜਾਣੇ ਨੇ। ਸੋ ਬਹੁਤ ਕੰਮ ਨੇ ਮੇਰੇ ਵੀਰੋ ਜਿਹੜੇ ਕਿ ਸਰਕਾਰਾਂ ਦੇ ਕਰਨ ਵਾਲੇ ਹੁੰਦੇ ਨੇ। ਇਹ ਮੰਨ ਕੇ ਚੱਲਦੇ ਹਾਂ ਕਿ ਜੇ ਸਾਫ਼ ਨੀਅਤ ਔਰ ਨੀਤੀ ਦੇ ਨਾਲ ਕੰਮ ਕਰੋ ਤੇ ਬਾਬਾ ਨਾਨਕ ਵੀ ਉਸ ਕੰਮ ਨੂੰ ਭਾਗ ਲਾ ਦਿੰਦਾ ਹੈ, ਤੇ ਉਸੇ ਨੀਅਤ ਨੂੰ ਭਾਗ ਅੱਜ ਪੰਜਾਬ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਨੂੰ ਲੱਗ ਰਹੇ ਨੇ।